ਹਾਂਜੀ ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਮੀਟਿੰਗ ਦਾ, ਕੀ ਕਹਿ ਸਕਦੇ, ਕਿੰਨੀ ਤਰੀਕ ਨੂੰ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਤੁਹਾਡੇ ਵੱਲੋਂ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਮੀਡੀਆ ਤੋਂ ਡਰਦਿਆਂ, ਸੱਚ ਦੀ ਕਲਮ ਤੋਂ ਡਰਦਿਆਂ ਜ਼ੁਬਾਨਬੰਦੀ ਕਰਕੇ 10 ਪੱਤਰਕਾਰਾਂ ਤੇ ਤੇ ਆਰਟੀ ਕਾਰਕੁਨ ਤੇ ਪਰਚੇ ਦਰਜ ਕਰਤੇ ਸੀ। ਉਹਦੇ ਸਬੰਧ ਦੇ ਵਿੱਚ ਇਸ ਤੋਂ ਪਹਿਲਾਂ ਪ੍ਰੋਗਰਾਮ ਚੰਡੀਗੜ੍ਹ ਵਿੱਚ ਵੀ ਹੋਇਆ, ਬਠਿੰਡਾ ਵਿੱਚ ਵੀ ਬਹੁਤ ਵੱਡਾ ਇਕੱਠ ਹੋਇਆ ਤੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਵੀ ਦਿੱਤੇ ਤੇ ਕਈ ਥਾਵਾਂ ਤੇ ਸਰਕਾਰ ਦੇ ਪੁਤਲੇ ਵੀ ਫੂਕੇ ਗਏ। ਇਹ ਜਿਹੜਾ ਪ੍ਰੋਗਰਾਮ ਹੈ, ਜ਼ੁਬਾਨਬੰਦੀ ਦੇ ਖਿਲਾਫ ਲਗਾਤਾਰ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ ਚੱਲ ਰਿਹਾ। ਅੱਜ ਮੀਟਿੰਗ ਕਾਲ ਕੀਤੀ ਸੀਗੀ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੀ ਗੋਦ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਆਉਣ ਵਾਲੀ 27 ਫਰਵਰੀ ਨੂੰ 11 ਵਜੇ ਡਿਪਟੀ ਕਮਿਸ਼ਨਰ ਬਠਿੰਡਾ ਦੇ ਬਾਹਰ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਵਿੱਚ ਅੱਜ ਸ਼ਾਮਲ ਹੋਏ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਬੇਰੁਜ਼ਗਾਰ ਮੁਲਾਜ਼ਮ ਜਥੇਬੰਦੀਆਂ ਤੇ ਹੋਰ ਕਈ ਜਥੇਬੰਦੀਆਂ ਹਾਜ਼ਰ ਹੋਈਆਂ ਸੀ।
ਕੀ ਭਰੋਸਾ ਲੱਗਦਾ ਕਿ ਪਰਚਾ ਜਿਹੜਾ ਕਿ ਕੈਂਸਲ ਸਰਕਾਰ ਕਰ ਦਿੱਤਾ ਜਾਊਗਾ ਕਿ ਨਹੀਂ ਕੀਤਾ ਜਾਊਗਾ?
ਦੇਖੋ ਜੀ, ਇਸ ਟਾਈਮ ਸਰਕਾਰ ਨਸ਼ੇ 'ਚ ਹੈ ਪੂਰੀ ਤਰ੍ਹਾਂ, ਭਗਵੰਤ ਮਾਨ ਸੱਤਾ ਦੇ ਪੂਰੀ ਨਸ਼ੇ 'ਚ ਹੈ। ਇਸ ਗੱਲ ਦੀ ਅਸੀਂ ਉਮੀਦ ਨਹੀਂ ਕਰਦੇ ਕਿ ਇਹ ਸਾਡਾ ਪਰਚਾ ਰੱਦ ਕਰੂਗਾ, ਨਾ ਕਰੂਗਾ। ਭਾਵੇਂ ਸਾਡੇ ਤੇ ਚਾਰ ਪਰਚੇ ਹੋਰ ਕਰ ਸਕਦਾ ਹੈ, ਸਾਨੂੰ ਕੋਈ ਨਹੀਂ, ਸਾਡਾ ਮਾਈਂਡ ਪੂਰੀ ਤਰ੍ਹਾਂ ਸੈੱਟ ਹੈ। ਅਸੀਂ ਆਪਦੀ ਲੜਾਈ ਲੜ ਰਹੇ ਹਾਂ, ਪਰਚਿਆਂ ਦੀ ਸਾਨੂੰ ਕੋਈ ਫਿਕਰ ਨਹੀਂ। ਪੰਜਾਬ ਦੇ ਲੋਕ ਸਾਡੇ ਨਾਲ ਹੈ, ਪੰਜਾਬ ਸਾਰਾ ਸਾਡੇ ਨਾਲ ਹੈ। ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਲਈ ਅਸੀਂ ਸਰਕਾਰ ਨੂੰ ਸਵਾਲ ਕਰ ਰਹੇ ਹਾਂ। ਸਾਨੂੰ ਸਰਕਾਰ ਦਾ 1% ਵੀ ਡਰ ਨਹੀਂ।
ਸਰ, ਵੇਖਿਆ ਜਾਵੇ ਕਿ ਪਹਿਲਾਂ ਤਾਂ ਲੋਕ ਕੁੱਟਦੇ ਸੀ, ਹੁਣ ਪੱਤਰਕਾਰਾਂ ਨੂੰ ਕੁੱਟਣ ਲੱਗ ਪਏ, ਉਹਨਾਂ ਦੀਆਂ ਆਵਾਜ਼ਾਂ ਬੰਦ ਕਰਨ ਲੱਗੇ। ਕਿੱਦਾਂ ਲੋਕਤੰਤਰ, ਮਤਲਬ ਲੋਕਤੰਤਰ ਹੈ ਕਿ ਮਤਲਬ ਕੁੱਤਾ ਤੰਤਰ ਹੈ, ਇਹਨੂੰ ਕੀ ਕਹਿ ਸਕਦੇ ਹੋ?
ਲੋਕਤੰਤਰ ਨਹੀਂ, ਲੋਕਤੰਤਰ ਨੂੰ ਤਾਂ ਇਹਨਾਂ ਨੇ ਰੱਦੀ ਦੀ ਟੋਕਰੀ 'ਚ ਸਿੱਟਤਾ। ਜਿਹੜੇ ਇਹਨਾਂ ਨੇ ਇੱਕ ਸਵਾਲ ਪੁੱਛਿਆ ਸੀ, ਸਵਾਲ ਕੀ ਪੁੱਛਿਆ ਸੀ? ਭਗਵੰਤ ਮਾਨ ਜੀ, ਤੁਸੀਂ ਵਿਦੇਸ਼ ਦੌਰੇ ਤੇ ਹੋ, ਤੁਹਾਡਾ ਹੈਲੀਕਾਪਟਰ ਕੌਣ ਲਈ ਫਿਰਦਾ? ਇਸ ਸਵਾਲ ਤੋਂ ਭਗਵੰਤ ਮਾਨ ਜੀ ਨੂੰ ਤੇ ਉਹਨਾਂ ਦੇ ਆਕਾ ਨੂੰ ਇੰਨੀ ਤਕਲੀਫ ਹੋਈ, ਉਹਨਾਂ ਨੇ ਪੱਤਰਕਾਰਾਂ ਤੇ ਪਰਚੇ ਦਰਜ ਕਰਤੇ। ਜਿਹੜਾ ਸਵਾਲ ਮੁੱਖ ਮੰਤਰੀ ਨੂੰ ਆਪਦੇ ਆਕਾ ਨੂੰ ਪੁੱਛਣਾ ਚਾਹੀਦਾ ਸੀ, ਮੇਰੀ ਗੈਰ ਹਾਜ਼ਰੀ ਦੇ ਵਿੱਚ ਮੇਰਾ ਜਹਾਜ਼ ਕੌਣ ਲਈ ਫਿਰਦਾ, ਉਹ ਅਸੀਂ ਪੁੱਛਿਆ, ਜਿਹੜਾ ਉਹ ਪੁੱਛ ਨਹੀਂ ਸਕਦਾ ਸੀ, ਤੇ ਸਾਨੂੰ ਗਿਫਟ ਦੇ ਰੂਪ ਦੇ ਵਿੱਚ ਪਰਚੇ ਦੇ ਦਿੱਤੇ। ਇੱਥੋਂ ਸਾਬਤ ਹੁੰਦਾ ਜਿਹੜਾ ਭਗਵੰਤ ਮਾਨ ਹੈ, ਉਹ ਸਿੱਧਮ ਸਿੱਧਾ ਆਪਣੇ ਆਕਾ ਕੇਜਰੀਵਾਲ ਦੇ ਅੰਡਰ ਪ੍ਰੈਸ਼ਰ 'ਚ ਚੱਲ ਰਿਹਾ, ਉਹਦੇ ਮੁਤਾਬਕ ਸਰਕਾਰ ਚੱਲ ਰਹੀ ਹੈ। ਇਹ ਪੰਜਾਬ ਦੇ ਲੋਕ ਪਹਿਲਾਂ ਵੀ ਨਹੀਂ ਬਰਦਾਸ਼ਤ ਕਰਦੇ ਇਸ ਗੱਲ ਨੂੰ, ਨਾ ਹੁਣ ਕਰਨ।
ਹਾਈ ਕੋਰਟ ਨੇ ਤੇ ਪਰ ਰੋਕ ਲਾ ਦਿੱਤੀ ਹੈਗੀ ਹੈ, ਪਰ ਸਰਕਾਰ ਤੋਂ ਟਸ ਤੋਂ ਮਸ ਨਹੀਂ ਹੋਈ ਅਜੇ ਤੱਕ।
ਦੇਖੋ ਜੀ, ਹਾਈ ਕੋਰਟ ਨੇ, ਮਾਨਯੋਗ ਅਦਾਲਤ ਨੇ ਰੋਕ ਲਾ ਦਿੱਤੀ ਹੈ ਕਿ ਅਗਲੀ ਪ੍ਰੋਸੀਡਿੰਗ ਤੇ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ। ਠੀਕ ਹੈ, ਉਹ ਕਾਰਵਾਈ ਸਰਕਾਰ ਨਹੀਂ ਕਰ ਰਹੀ। ਪਰ ਇੱਕ ਚੀਜ਼ ਦੇਖੋ, ਸਰਕਾਰ, ਪੰਜਾਬ ਸਰਕਾਰ ਅਜੇ ਵੀ ਪੱਤਰਕਾਰਾਂ ਦੀ ਜ਼ਬਾਨਬੰਦੀ ਕਰ ਰਹੀ ਹੈ, ਪੱਤਰਕਾਰਾਂ ਦੀ ਕਲਮ ਨੂੰ ਤੋੜ ਰਹੀ ਹੈ, ਪੱਤਰਕਾਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਪੱਤਰਕਾਰ ਭਾਈਚਾਰਾ, ਜਿਹੜੇ ਇੰਡੀਵਿਜੂਅਲ ਪੱਤਰਕਾਰ ਹੈ, ਉਹ ਤਾਂ ਜਮਾਂ ਨਹੀਂ ਡਰ ਰਹੇ। ਬਾਕੀ ਪੱਤਰਕਾਰਾਂ ਤੇ, ਜਿਹੜੇ ਕਈ ਅਖਬਾਰਾਂ ਦੇ ਪੱਤਰਕਾਰ ਹੈ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਖਬਰਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਆਪਣੇ ਸਾਰੇ ਹੱਥਕੰਡੇ ਅਪਣਾ ਰਹੀ ਹੈ।